ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਦੋ ਟਰੈਕਟਰ ਵਿਕਾਊ ਲੈ ਕੇ ਆਏ ਆਪਾਂ ਬਾਈ, ਇੱਕ ਟਰਾਲਾ ਤੇ ਇੱਕ ਗਿਆਰਾਂ ਹਲ। ਚਾਰ ਚੀਜ਼ਾਂ ਵਿਕਾਊ ਲੈ ਕੇ ਆਏ ਤੇ ਚਾਰੇ ਚੀਜ਼ਾਂ ਬਾਈ ਅੱਡੋ ਅੱਡੀ ਹੁੰਦਾ ਬਾਈਆਂ ਦਾ ਐਡਰੈਸ। ਕਈ ਵਾਰੀ ਪਹਿਲੇ ਬਾਈ ਨੂੰ ਸਾਰੇ ਫੋਨ ਲਾਈ ਜਾਣ, ਪਹਿਲੇ ਬਾਈ ਦਾ ਇੱਕ ਟਰੈਕਟਰ ਆ ਤੇ ਕਿਸੇ ਵੀਰ ਭਰਾ ਨੇ ਐਡ ਕਰਾਉਣੀ ਆ, ਮੇਰਾ ਉੱਪਰ ਨੰਬਰ ਲੱਗਿਆ ਵਾ, ਆ ਥੱਲੇ ਨੰਬਰ ਬਾਈ ਟਰੈਕਟਰ ਵਾਲੇ ਦਾ। ਸਾਰੇ ਭਰਾ ਦੇਖ ਲਓ ਬਾਈ, ਜੌਂਡੀਅਰ ਟਰੈਕਟਰ ਕਿਸੇ ਭਰਾ ਨੇ ਲੈਣਾ ਹੋਵੇ, ਪੰਜਾਹ ਅਠੱਤੀ ਬਾਈ ਜੌਂਡੀਅਰ ਟਰੈਕਟਰ ਆ ਇਹ, ਤੇ ਦੋ ਹਜ਼ਾਰ ਨੌਂ ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਵੀ ਸੱਤਰ ਕੁ ਪੈਸੇ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਖੜਾ ਬਾਜਕ, ਪਿੰਡ ਆ ਬਈ ਬਾਜਕ, ਗਿੱਦੜਬਾਹਾ ਦੇ ਮੰਡੀ ਦੇ ਕੋਲੇ ਪਿੰਡ ਆ ਬਾਈ ਦਾ, ਤੇ ਜ਼ਿਲ੍ਹਾ ਬਠਿੰਡਾ ਪੈਂਦਾ ਵੀ ਪਿੰਡ ਨੂੰ। ਤੇ ਬਾਈ ਕਹਿੰਦਾ ਦੋ ਲੱਖ ਤੇ ਪਝੱਤਰ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਈ ਜੌਂਡੀਅਰ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਮੈਸੀ ਪਚਾਨਵੇਂ ਸੌ, ਸਾਰੇ ਭਰਾ ਦੇਖ ਲਓ ਬਾਈ, ਇਹ ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਆ ਤੇ ਨੰਬਰ ਬਈ ਰਾਜਸਥਾਨ ਆ, ਨੰਬਰ ਰਾਜਸਥਾਨ ਆ ਤੇ ਟਾਇਰ ਅੱਸੀ ਨੱਬੇ ਪੈਸੇ ਆ ਟਰੈਕਟਰ ਦੇ ਬਾਈ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਟਰੈਕਟਰ ਖੜਾ ਏਰੀਆ ਬਟਾਲਾ, ਬਟਾਲਾ ਏਰੀਆ ਬਈ ਗੁਰਦਾਸਪੁਰ ਜ਼ਿਲ੍ਹੇ 'ਚ ਪੈਂਦਾ ਤੇ ਬਟਾਲੇ ਏਰੀਏ ਟਰੈਕਟਰ ਖੜਾ। ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਦੋ ਲੱਖ ਤੇ ਨੱਬੇ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ। ਤੇ ਕਿਸੇ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਗਿਆਰਾਂ ਹਲ ਲੈਣੇ ਹੋਣ, ਗਿਆਰਾਂ ਹਲ ਆ ਬਾਈ ਤੇ ਸੰਗਰੀਏ ਦੇ ਬਣੇ ਆ ਗਿਆਰਾਂ ਹਲ ਇਹ, ਦੋ ਕੁਆਂਟਲ ਤੇ ਚਾਲੀ ਕਿਲੋ ਵਜਨ ਆ ਹਲਾਂ ਦਾ, ਤੇ ਏਰੀਆ ਬਾਈ ਦਾ ਮੋਗਾ, ਮੋਗੇ ਏਰੀਏ 'ਚ ਬਾਈ ਹਲ ਪਏ ਆ। ਤੇ ਬਾਈ ਕਹਿੰਦਾ ਅਠਾਰਾਂ ਕੁ ਹਜ਼ਾਰ ਦੇ ਆਸੇ-ਪਾਸੇ ਇਹ ਹਲ ਮੈਂ ਦੇ ਦੂੰਗਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਹਲ ਲੈਣੇ ਹੋਣ ਤੇ ਇਹ ਮੋਗੇ ਏਰੀਏ 'ਚ ਹਲ ਪਏ ਆ, ਤੇ ਬਾਈ ਦਾ ਫੋਨ ਨੰਬਰ ਆ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਬਾਰਾਂ ਸਾਢੇ ਛੇ ਟਰਾਲਾ ਬਾਈ, ਜੈਕ ਵਾਲਾ ਟਰਾਲਾ ਤੇ ਪੱਚੀ ਟਨ ਵਾਲਾ ਜੈਕ ਲੱਗਿਆ ਟਰਾਲੇ ਦੇ ਬਾਈ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਏਰੀਆ ਬਾਈ ਦਾ ਫਰੀਦਕੋਟ, ਫਰੀਦਕੋਟ ਏਰੀਏ 'ਚ ਵੀ ਇਹ ਟਰਾਲਾ ਖੜਾ ਤੇ ਬਾਈ ਕਹਿੰਦਾ ਇੱਕ ਲੱਖ ਤੇ ਅਠਾਹਠ ਹਜ਼ਾਰ ਦੇ ਆਸੇ-ਪਾਸੇ ਮੈਂ ਇਹ ਟਰਾਲਾ ਵੀ ਦੇ ਦੂੰਗਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲ ਚਾਰ ਸੀ ਬਾਈ ਖੇਤੀਬਾੜੀ ਸੰਦਾਂ ਦੀਆਂ, ਤੇ ਆਪਾਂ ਚਾਰੇ ਦਿਖਾਤੀਆਂ। ਤੇ ਕੱਲ ਨੂੰ ਨਵੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ। ਤੇ ਆਪਣੀ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।